ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਬਰਨਾਲਾ ਦੀਆਂ ਹੈਗੀਆਂ, ਜਿੱਥੇ ਅਨਾਜ ਮੰਡੀ ਵਿੱਚ ਇੱਕ ਗਰੀਬ ਪਰਿਵਾਰ ਝੁੱਗੇ ਝੋਪੜੇ ਵਿੱਚ ਰਹਿੰਦੇ ਸੀਗੇ, ਭੱਜਦੇ ਦਿਖਾਈ ਦੇ ਰਹੇ ਹੈਗੇ ਉੱਥੇ। ਜੋ ਭੱਜ ਜਿਹੜਾ ਹੈ ਕਹਾਂ ਪਰ
चोरी करता है, जगह चोरी कर रहा है, चोरी कर रहा है।
ਚੋਰੀ ਵੀ ਕਰਨ ਲੱਗ ਗਏ ਹੈਗੇ ਆ। ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਅੱਗ ਹੈਗੇ, ਇੱਕ ਪਾਸੇ ਅੱਗ ਲੱਗੀ ਹੈ, ਦੂਜੇ ਪਾਸੇ ਚੋਰੀ ਦੀ ਘਟਨਾ ਨੂੰ ਵੀ ਅੰਜਾਮ ਦਿੱਤਾ ਜਾ ਰਿਹਾ ਹੈਗਾ। ਤਸਵੀਰਾਂ ਬਰਨਾਲਾ ਦੀਆਂ ਹੈਗੀਆਂ, ਜਿੱਥੇ ਭਿਆਨਕ ਅੱਗ ਲੱਗੀ ਹੈਗੀ ਆ, ਝੁੱਗੀਆਂ ਝੋਪੜੀਆਂ ਨੂੰ ਅੱਗ ਲੱਗੀ ਹੈਗੀ ਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਹੈਗੀਆਂ। ਤਸਵੀਰਾਂ ਬਰਨਾਲਾ ਦੀਆਂ ਹੈਗੀਆਂ, ਜਿੱਥੇ ਗਰੀਬ ਪਰਿਵਾਰ ਰਹਿੰਦੇ ਹੈਗੇ ਆ। ਸੋ ਪੁਲਿਸ ਪ੍ਰਸ਼ਾਸਨ ਅਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਹੈਗੀਆਂ ਇੱਥੇ। ਸਾਰਾ ਜਿਹੜਾ ਵੱਡੇ ਪੱਧਰ ਤੇ ਜਿਹੜੀ ਹੈਗੀ ਅੱਗ ਲੱਗੀ ਹੈਗੀ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੈਗੇ ਹੋ, ਜਿਹੜਾ ਫਾਇਰ ਬ੍ਰਿਗੇਡ ਦੀ ਗੱਡੀ ਵੱਲੋਂ ਮੱਚ ਕੇ ਸਵਾਹ ਹੋਇਆ ਹੈਗਾ ਜਿਹੜਾ ਸਮਾਨ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚੀਆਂ ਹੈਗੀਆਂ। ਭੱਜ ਕੇ ਜਾ, ਭੱਜ ਕੇ। ਇੱਥੇ ਤਸਵੀਰਾਂ ਬਰਨਾਲਾ ਦੀਆਂ ਹੈਗੀਆਂ, ਜਿੱਥੇ ਵੱਡਾ ਨੁਕਸਾਨ ਹੋਇਆ ਹੈਗਾ, ਕਾਫੀ ਘਰ ਮੱਚ ਕੇ ਸਵਾਹ ਹੋ ਚੁੱਕੇ ਆ। ਉੱਥੇ ਪ੍ਰਸ਼ਾਸਨ ਵੱਲੋਂ ਵੀ ਹੈਗੀ ਆ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਹੈਗੀਆਂ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਫਾਇਰ ਬ੍ਰਿਗੇਡ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਬਾਈ, ਘਟਨਾ ਕਿਵੇਂ ਹੋਈ, ਕੋਈ ਪਤਾ ਲੱਗਾ ਹੋਵੇ?
ਵਿੱਚ ਅਸੀਂ ਵੀ ਹੁਣੇ ਆਏ ਹੈਗੇ, ਲੇਕਿਨ ਜਿਹੜੀ ਘਟਨਾ ਹੋਈ ਆ, ਮੇਰਾ ਖਿਆਲ ਸਾਨੂੰ ਵੀ ਆ ਪਿੰਡ ਮੇਰਾ ਖੁੱਡੀ ਕਲਾਂ, ਮੈਂ ਪਤਾ ਲੱਗਿਆ ਸਾਨੂੰ, ਅਸੀਂ ਉੱਥੋਂ ਘਰ ਤੋਂ ਭੱਜਿਆ ਗਏ। ਸਾਡੇ ਪਿੰਡ ਦੀ ਇੱਕ ਟਰੈਕਟਰ ਵੀ, ਫਾਇਰ ਬ੍ਰਿਗੇਡ ਵੀ ਆਇਆ ਜੀ ਨਾਲ ਗੱਡੀ ਦਾ ਲੱਗਿਆ ਅੱਗ ਬੁਝਾਉਣ ਵਾਸਤੇ।
ਕਿੰਨਾ ਕੁ ਨੁਕਸਾਨ ਹੋਇਆ, ਕਿੱਥੇ ਲੱਗੀ ਆ?
ਨੁਕਸਾਨ ਤਾਂ ਤਕਰੀਬਨ ਇਹ ਜਿਹੜੇ ਝੋਪੜੇ ਨੇ ਜੀ ਆ ਰਹਿ ਰਹੇ ਨੇ ਵਿਚਾਰੇ ਗਰੀਬ ਬੱਚੇ ਨੇਗੇ, ਇਹਨਾਂ ਦੇ ਘਰ ਪਿਛਲੇ ਪਾਸੇ ਕੋਈ ਅਚਾਨਕ ਕੋਈ ਘਰ ਦੇ ਵਿੱਚ ਹੀ ਕੋਈ ਅੱਗ ਲੱਗਣ ਦੀ ਵਜ੍ਹਾ ਕਰਕੇ ਹਾਦਸਾ ਵਾਪਰਿਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ? ਕੋਈ
ਕੋਈ ਜਾਨੀ ਨੁਕਸਾਨ ਦੇ ਕੋਈ ਘਟਨਾ ਕੋਈ ਵਾਪਰੀ ਨਹੀਂ, ਬਿਲਕੁਲ ਠੀਕ ਠਾਕ ਆ। ਪੁਲਿਸ ਪ੍ਰਸ਼ਾਸਨ ਇੱਥੇ ਮੌਜੂਦ ਹੈ, ਫਾਇਰ ਬ੍ਰਿਗੇਡ ਦੀਆਂ ਵੱਡੀਆਂ ਪੂਰੀ ਮਕਸਦ ਦੇ ਨਾਲ ਫਾਇਰ ਬ੍ਰਿਗੇਡ ਅੱਗ ਬੁਝਾ ਰਹੀਆਂ ਨੇ।
ਇਹ ਹੈਗੇ ਝੌਂਪੜੀਆਂ, ਕਿੰਨੇ ਕੁ ਝੌਂਪੜੀਆਂ ਅੱਗ ਦੀ ਲਪੇਟ ਵਿੱਚ ਆਈਆਂ ਹੈਗੀਆਂ?
ਝੋਪੜੀਆਂ ਹੋਣੀਆਂ ਕਮ ਸੇ ਕਮ ਸਰ ਇਹ ਹੋਊਗੀ 150 ਜੀ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੈਗੇ ਹੋ, ਤਸਵੀਰਾਂ ਬਰਨਾਲਾ ਅਨਾਜ ਮੰਡੀ ਦੇ ਵਿੱਚ ਜਿਹੜੇ ਗਰੀਬ ਦਬਕਾ ਰਹਿੰਦਾ ਹੈਗਾ, ਉੱਥੇ ਅੱਗ ਲੱਗੀ ਹੈਗੀ, ਭਿਆਨਕ ਅੱਗ ਲੱਗੀ ਹੈਗੀ ਹੈ, ਜਿੱਥੇ ਗੁਜ਼ਾਰਾ ਕਰ ਰਹੇ ਝੁੱਗੀ ਝੋਪੜੀ ਵਾਲੇ ਹੈਗੇ ਆ। ਸਮਾਨ ਤੁਸੀਂ ਦੇਖ ਸਕਦੇ ਹੈਗੇ ਹੋ।
ऊपर में था पैसा कि नीचे में?
में बीच था, बीच में था भाई।
ਬਲਾਸਟ ਵੀ ਹੋ ਗਏ ਹੈਗੇ ਆ, ਜੋ ਬਲਾਸਟ ਹੋਣੇ ਸ਼ੁਰੂ ਹੋਏ ਹੈਗੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਲਾਸਟ ਹੋਣੇ ਵੀ ਸ਼ੁਰੂ ਹੋਏ ਆ। ਕੁਝ ਸਮਾਨ ਜਿਹੜਾ ਹੈਗਾ ਕਬਾੜ ਦਾ ਇਕੱਠਾ ਕੀਤਾ ਜਾਂਦਾ, ਜਿਹਦੇ ਵਿੱਚ ਕਬਾੜ ਦੇ ਰੂਪੀ ਕੋਈ ਚੀਜ਼ਾਂ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਵੱਡੇ ਬਲਾਸਟ ਹੋਣੇ ਸ਼ੁਰੂ ਹੋਏ ਗਏ ਆ। 4 ਤੋਂ 5 ਬਲਾਸਟ ਵੀ ਹੋਏ ਹੈਗੇ ਆ। ਫਾਇਰ ਬ੍ਰਿਗੇਡ ਵੱਲੋਂ ਅੱਗ ਤੇ ਕਾਬੂ ਪਾਇਆ ਜਾ ਰਿਹਾ। ਉੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਹੈਗਾ ਵੀ ਸਾਈਡ ਤੇ ਹੋ ਕੇ ਜਾਨ ਦੀ ਰੱਖਿਆ ਕੀਤੀ ਜਾਵੇ। ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
प्लीज प्लीज, आप बहन ऐसे मत करो, प्लीज।
यहाँ पर 50,000 चुका है।
पैसे थे आपके जब
50,000। हम तो खाना कुछ नहीं जानता।
तो
ਥੋੜੇ ਥੋੜੇ ਨਹੀਂ, ਥੋੜੇ ਯਾਰ
ਸਰ, ਕੀ ਕਹਿਣਾ ਚਾਹਣਾ ਦਾ ਨੁਕਸਾਨ?
ਦੇਖ, ਫਿਲਹਾਲ ਵੀ ਅਸੀਂ ਜਿਹੜਾ ਅੱਗੇ ਤੱਕ ਨਾ ਪਹੁੰਚੇ, ਅੱਗੇ ਇਹਦੇ ਲਈ ਜਿਹੜੀ ਬ੍ਰਿਗੇਡ ਦੀਆਂ ਕਈ ਗੱਡੀਆਂ ਆ ਚੁੱਕੀਆਂ, ਇਹਨਾਂ ਨੇ ਅੱਗ ਤੇ ਕਾਬੂ ਜਾ ਚੁੱਕਾ ਹੈ, ਪਰੰਤੂ ਜਿੱਥੇ ਜਿੱਥੇ ਭੁੱਖ ਰਹੀ ਉਹਨੂੰ ਉਸ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਹਾਦਸੇ ਦੇ ਕਾਰਨ ਨੇ ਉਹਨੂੰ ਇਹੀ ਲੱਗਦਾ ਕਿ ਜਿਵੇਂ ਇਹ ਵਿੱਚ ਹੀ ਰੋਟੀ ਰੋਟੀ ਬਣਾਉਂਦੇ ਆ, ਉਸੇ ਤੋਂ ਕਿਸੇ ਚੰਗੀ ਕਿਸੇ ਨੂੰ ਇੱਕ ਨੂੰ ਅੱਗ ਲੱਗੀ ਤੇ ਅੱਗੇ ਦੇ ਚੜ ਗਈ।
ਲੱਗਦੀ
ਜਿਵੇਂ ਹੁਣ ਇੱਥੇ ਆਹ 100 100 ਦੇ 10 ਦੇ ਨੋਟ ਕੁਛ ਅੱਧ ਮਿਲੇ ਨੇ। ਨੇਚਰਲੀ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਇਹ ਆਪਸੀਅਤ ਦੇ ਮੁਤਾਬਕ ਜੋ ਹੁੰਦਾ ਉਹ ਕਿਸੇ ਨੂੰ ਕੱਢਣ ਦਾ ਮੌਕਾ ਮਿਲੇ, ਉਹ ਨੁਕਸਾਨ ਹੈ ਜੀ।
ਅੱਗ ਦੇ
ਤੇ ਬਿਲਕੁਲ ਕੰਟਰੋਲ ਅੱਗ ਤੇ। ਨਹੀਂ, ਜਾਨੀ ਨੁਕਸਾਨ ਅਜੇ ਤੱਕ ਕੋਈ ਫਿਰ ਇਹ ਹੈ ਵੀ ਅਜੇ ਭਗਦੜ ਮੱਚੀ, ਉਹਨਾਂ ਨੂੰ ਲੋਕਾਂ ਨੂੰ ਪੁੱਛ ਰਿਹਾ ਵੀ ਕਿਸੇ ਹੋ ਲੱਗਦਾ ਨਹੀਂ, ਟੋਟਲੀ ਦੀ ਪਤਾ ਨਹੀਂ ਲੱਗਦਾ ਕੋਈ ਇਦਾਂ ਦੀ ਹੈਗੀ ਹੈ, ਬਟ ਫਿਰ ਵੀ ਜਿਹੜਾ ਹੈਗਾ ਅੱਗ ਬੁਝਾਉਣ ਤੋਂ ਬਾਅਦ ਇਹਨਾਂ ਨਾਲ ਕੁੱਲੀ ਵਾਲਿਆਂ ਨਾਲ ਪਤਾ ਕਰਾਂਗੇ, ਫਿਰ ਹੀ ਇਹ ਪੁੱਛਾਂਗੇ ਕਿਸੇ ਦਾ ਕੋਈ ਸੱਟ ਫੇਟ ਤਾਂ ਨਹੀਂ ਲੱਗੀ, ਉਦਾਂ ਅਸੀਂ ਕਰਾਂਗੇ ਪੜਤਾਲ।
ਸਟੈਂਡ ਬਾਈ ਕੀਤੀ ਹੋਈ। ਇੱਕ ਹੰਡਾਏ ਚੌਂਕ ਦੇ ਵਿੱਚ ਸੀਗੀ, ਬਾਬੇ ਵਾਲੀਆਂ ਗੱਡੀਆਂ ਆ ਗਈਆਂ, ਖੁੱਡੀ ਤੋਂ ਆਇਆ ਵਾ ਸੇਵਾ ਦਾ ਫਾਇਰ ਬਣਾਇਆ ਵਾ ਇਹਨਾਂ ਨੇ ਆਪਣਾ, ਤੇ ਡੰਪ ਵਾਸਤੇ ਬਹੁਤ ਵੱਡੀ ਬਣਾਈ ਵੀ ਆ, ਉਹ ਸਾਡੇ ਕੋਲ ਆ ਰਹੀ ਹੈਗੀ।
ਹੋਇਆ ਕੋਈ ਪਤਾ ਲੱਗਾ?
ਭਾਈ, ਹਾਲੇ ਬਾਅਦ ਚ ਪਤਾ ਲੱਗੂ, ਬੁਝਾਈ ਜਾਂਦੇ ਆ ਮੁੰਡੇ।
क्या नाम है आपका?
प्रकाश बिंद।
क्या कहना चाहते हो, जो नुकसान कैसे हुआ, कितना हुआ?
हम तो भी हुआ तो काम करने चले जी, अब ये कैसे हुआ तो देखने की तो नुकसान हो गया। देख लो, चावल, कनक, साई ढोल पड़ासी सारे जल, कुल्ली में बहुत नुकसान। 50 रुपये भी सी, ये सारे जल गए।
कितनी कुल्लियों का हुआ है?
अब कुल्ली तो देख रहे, कुल्ली कम से कम 30-40 है ही होगा।
एक सारे कुल्ली इतना इकट्ठे थी, सारा नुकसान।
जैसे
गरीब से यही होगा कि सरकार जो हमारा बनता है देना हक चाहिए। पर जी।
जानी नहीं हुआ जहाँ पर?
नहीं जी।
कहना चाहते हो आप, कितना नुकसान हुआ?
के बाद
कैसे कैसे कितना नुकसान हुआ है आपका? काफी हुआ है।
हाँ, कुछ सारा।
कैसे आग कैसे लगी आप?
की पता, हम तो गया बाहर निकली।
कोई जानी नुकसान नहीं हुआ?
हो गया।
ਤਸਵੀਰਾਂ ਦੇ ਸਕਦੇ ਬਰਨਾਲਾ ਅਨਾਜ ਮੰਡੀ ਹੈਗੀਆਂ, ਜਿੱਥੇ ਵੱਡਾ ਨੁਕਸਾਨ ਹੋਇਆ ਹੈਗਾ। ਗੱਲਬਾਤ ਵੀ ਕਰਾਂਗੇ। ਕੀ ਕਹਿਣਾ ਚਾਹੁੰਦੇ ਜਿਹੜੇ?
ਹਾਂਜੀ, 100 ਦਾ ਸੇਵਾਦਾਰ ਆਇਆ ਜੀ। ਜਦੋਂ ਪਤਾ ਵੀ ਪਿੰਡਾਂ 'ਚ ਅੱਗ ਲੱਗੀ, ਝੋਪੜੀ ਲੱਗੀ ਤਾਂ ਦੇ ਵਿੱਚੋਂ ਸੰਗਤ ਲੱਖ ਮਤਲਬ ਪਹੁੰਚੇ ਜੀ ਅੱਗ ਬੁਝਾਉਣ ਵਾਸਤੇ। ਹਾਂਜੀ, ਤੇ ਗ੍ਰੀਨ ਹੋ ਗਿਆ ਜੀ। ਦੇਖੋ ਕਿੰਨੇ ਝੁੱਗੇ ਝੋਪੜੀਆਂ ਕਿੰਨੀਆਂ ਨੂੰ ਅੱਗ ਲੱਗੀ, ਸਾਈਕਲ ਹੋਰ ਬਹੁਤ ਕੁਛ ਨੁਕਸਾਨ ਬਣਾ ਅੱਜ ਜੀ।
ਲੋ ਟੀਮ ਇੱਥੇ ਪਹੁੰਚ
ਹੈਗੇ ਜਣੇ ਪਹੁੰਚ
60 ਬੰਦੇ ਪਹੁੰਚ ਗਏ ਗ੍ਰੀਨ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਹੈਗੀਆਂ ਜਿੱਥੇ ਵੱਡਾ ਨੁਕਸਾਨ ਹੈਗਾ। ਆ ਦੇਖੋ, ਘਰ ਦੇ ਵਿੱਚ ਜਿਹੜਾ ਝੋਪੜੀ ਵਿੱਚ ਪਿਆ ਸਮਾਨ ਸੀ, ਅੱਗ ਨਾਲ ਮੱਚ ਕੇ ਸੁਆਹ। ਉੱਥੇ ਦਾ ਓਕੇ ਓਕੇ ਉਹ ਜਾਨ ਨੁਕਸਾਨ ਹੋਇਆ ਹੈ। ਦੇਖ ਸਕਦੇ ਹੋ ਸਵਾਹ ਹੋਇਆ ਹੈ। ਸਮਾਨ ਬੱਚਿਆਂ ਦੇ ਸੈੱਲ ਦੇ ਪਿਆ ਸਾਰਾ ਸਮਾਨ ਇੱਕ ਗਰੀਬ ਵੱਲੋਂ ਤੋੜਿਆ ਜਾਏਗਾ। ਨੁਕਸਾਨ ਹੋਇਆ ਹੈਗਾ। ਬੱਚਿਆਂ ਦੇ ਛੋਟੇ ਸਾਈਕਲ ਹੈਗੇ ਆ। ਅਨਾਜ ਦੀ ਗੱਲ ਕੀਤੀ ਜਾਂ ਗਰੀਬ ਪਰਿਵਾਰ ਅਨਾਜ ਕਰਦੇ ਆ, ਪਰ ਅਨਾਜ ਵੀ ਮੱਚ ਕੇ ਸਵਾਹ ਹੋਗਾ, ਅੱਗ ਦੀ ਲਪੇਟ ਹੈਗਾ। ਇਕੱਠਾ ਕੀਤਾ ਹੋਇਆ ਅਨਾਜ ਨੁਕਸਾਨ ਹੈਗਾ। ਇੱਕ ਚਾਵਲ ਦੇ ਵਿੱਚ ਗਿਆ ਸਮਾਨ ਮੰਜੇ ਵਿੱਚ ਉੱਥੇ ਫਾਇਰ ਦੀ ਗੱਲ ਕੀਤੀ ਜਾਵੇ ਤਾਂ ਬ੍ਰਿਗੇਡ ਦੇ ਇੱਥੇ ਪਹੁੰਚੇ, ਇਹਨਾਂ ਵੱਲੋਂ ਅੱਗ ਤੇ ਕੰਟਰੋਲ ਕੀਤਾ ਜਾ ਚੁੱਕਿਆ ਹੈਗਾ, ਪਰ ਫਿਰ ਵੀ ਦੇਖਿਆ ਅੱਗ ਨਾਲ ਹੈਗੀਆਂ ਨੁਕਸਾਨ ਲੱਗੇ ਤੇ।
ਦਾਈ ਘਟਨਾ ਜਿੱਥੇ ਘਰੇਲੂ ਵੀ ਜੋ ਪਿਆ ਹੋਇਆ ਹੈਗਾ, ਭਾਲ ਕੀਤੀ ਵੀ ਕੀ ਹੋਵੇ ਤਾਂ ਪਰਿਵਾਰ ਸਕੇ। ਜ਼ਰੂਰੀ ਕਾਗਜ਼ਾਤ ਵੀ ਮੱਚ ਕੇ ਸਵਾਹ ਹੋਏ ਹੈ। ਸਾਰਾ ਵੀ ਮੱਚਿਆ ਆਪਣੇ ਝੌਂਪੜੀ। ਇਸ ਹਾਲਤ ਨੂੰ ਦੇਖਦੇ ਹੋਏ ਪਰਿਵਾਰ ਦਾ ਬੁਰਾ ਹਾਲ, ਗੱਲਬਾਤ ਕਰਨ ਦੀ ਕੋਸ਼ਿਸ਼
चुन के कूड़ा कबाड़।
ਦੇ ਸਕਦੇ ਹੈਗੇ ਆ ਬੱਚਿਆਂ
40,000 रुपये सामान भी था मेरा, जल गया, कुछ नहीं मेरे को।
ਤਸਵੀਰਾਂ ਬਰਨਾਲਾ ਦੀ ਹੈਗੇ ਝੁੱਗੀ ਝੋਪੜੀ ਵਾਲੇ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈਗਾ ਕਿ ਛੋਟੇ ਜਿਹੜਾ ਦੇਖ ਸਕਦੇ ਹੋ, ਬਹੁਤ ਹੀ ਮੰਦਭਾਗੀ ਘਟਨਾ, ਦੁਖਦਾਈ ਘਟਨਾ ਸਾਹਮਣੇ ਆਈ ਹੈ। ਇੱਥੇ ਨੁਕਸਾਨ ਹੋਇਆ ਹੈਗਾ, ਉੱਥੇ ਸਰਕਾਰ ਵੀ ਜਾਰੀ ਹੈ ਵਿੱਚ। ਹੋਰ ਵੀ ਪਰਿਵਾਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਨੁਕਸਾਨ ਹੋਇਆ ਹੈ, ਦੇਖ ਸਕਦੇ ਹੋ ਝੁੱਗੀ ਝੋਪੜੀ ਵਾਲਿਆਂ ਦੇ ਘਰ ਵਿੱਚ ਭਿਆਨਕ ਅੱਗ ਲੱਗੀ ਹੈ। ਗੱਲਬਾਤ ਦੀ ਕੋਸ਼ਿਸ਼ ਕਰ, ਛੋਟੇ ਬੱਚੇ ਵੀ ਰੋਂਦੇ ਦੇਖ ਸਕਦੇ ਹੋ। कितना नुकसान हुआ आपका? ਗੱਲਬਾਤ ਕਰਨ ਦੀ ਵੀ ਕਰਾਂ, ਬਹੁਤ ਹੀ ਦਾਈ ਘਟਨਾ ਦੇ ਸਕਦੇ ਹੈਗੇ ਆ, ਬਹੁਤ ਹੀ ਮੰਦਭਾਗੀ ਹੈਗੀ ਆ ਬੜੀ ਦੇ ਨਾਲ ਕੀ ਨੁਕਸਾਨ ਹੈਗਾ, ਕਿੰਨਾ ਕੁ ਹੋਇਆ? ਉਹ ਦੁੱਖ ਦੀ ਘਟਨਾ ਬਹੁਤ ਹੀ ਕਹਿਣਾ ਚਾਹੁੰਦੇ ਹੋ ਜਿਹੜਾ ਆ ਕੇ
पतंग चली गई तो पता हम तो धुआं था बचाया।
कितना नुकसान हुआ आपका?
20,000 रुपये हमारे चली गया।
कितने रुपये नुकसान हुआ?
जर गया, पैसे कम भी गया।
ਦੇਖ ਸਕਦੇ ਹੋ, ਗਰੀਬ ਪਰਿਵਾਰ ਹੈ, ਕਮਜ਼ੋਰ ਪਰਿਵਾਰ ਹੈ। ਪਰਿਵਾਰ ਦਾ ਕਾਫੀ ਨੁਕਸਾਨ ਹੋਇਆ ਇੱਥੇ। ਆਪ ਸਰਕਾਰ ਤੋਂ ਵੀ ਮੰਗੀ ਹੈਗੀ ਆ। ਸਕਦੇ ਹੋ, ਹੋਰ ਵੀ ਸਕਦੇ ਹੈਗੇ ਹੋ ਮਾਂ ਨੂੰ ਜਿਹੜੇ ਪਰਿਵਾਰ ਆ ਬੇਹੋਸ਼ ਸ਼ੁਰੂ ਹੋਏ ਆ। ਦੇਖ ਸਕਦੇ ਹੋ, ਔਰਤ ਬੇਹੋਸ਼ ਹੋਈ ਹੈਗੀ ਆ, ਜੋ ਪੁਲਿਸ ਮੁਲਾਜ਼ਮ ਵੱਲੋਂ ਲਿਜਾਇਆ ਜਾ ਰਿਹਾ ਮੁੱਢਲੀ ਸੇਵਾ। ਤਸਵੀਰਾਂ ਦੇਖ ਸਕਦੇ ਹੈਗੇ ਹੋ। ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ ਬੇਹੋਸ਼ ਔਰਤ ਨੂੰ ਲੈ ਕੇ ਜਾ ਪੁਲਿਸ ਮੁਲਾਜ਼ਮ ਮਦਦ ਕਰ ਰਿਹਾ ਹੈਗਾ ਐਂਬੂਲੈਂਸ ਰਾਹੀਂ ਫਾਇਰ।
ਸਾਹਮਣੇ ਬਾਈ।
ਖੜ ਜਾ, ਖੜ ਜਾ, ਖੜ।